ਤੁਹਾਡਾ ਸਵਾਗਤ ਹੈ ਵੀਰੋ ਫਾਰਮਿੰਗ ਡਾਕਟਰ ਪੇਜ ਤੇ। ਜਿਹੜੇ ਨਵੇਂ ਦੇਖ ਰਹੇ ਹੋ, ਪੇਜ ਨੂੰ ਲਾਈਕ ਕਰ ਲਿਓ ਤੇ ਫਾਲੋ ਕਰ ਲਿਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ, ਗਾਹਾਂ ਇਹਨੂੰ ਸ਼ੇਅਰ ਕਰ ਲਿਓ। ਜਿਵੇਂ ਕਿ ਤੁਸੀਂ ਆਹ ਦੇਖ ਰਹੇ ਹੋ ਕਿ ਮੇਰੇ ਇੱਕ ਵੀਰ ਨੇ ਮੈਨੂੰ ਫੋਟੋ ਭੇਜੀ ਹੈ ਕਿ ਮੈਂ ਤੁਹਾਡੀਆਂ ਗੱਲਾਂ ਸੁਣ ਸੁਣ ਕੇ ਮੈਂ ਆਪਦੇ ਕੋਠੇ ਦੇ ਉੱਤੇ ਇੱਕ ਛੋਟਾ ਜਿਹਾ ਸ਼ੈੱਡ ਪਾ ਕੇ ਪੰਜ ਬੱਕਰੀਆਂ ਪਾਲ ਰਿਹਾ ਤੇ ਮੈਨੂੰ ਇਹ ਕੰਮ ਕਰਦੇ ਨੂੰ ਅੱਜ 4 ਮਹੀਨੇ ਹੋ ਗਏ ਤੇ ਤੁਹਾਡੀਆਂ ਦਵਾਈਆਂ ਸਾਰੀਆਂ ਦੱਸੀਆਂ ਹੋਈਆਂ ਮੈਂ ਇਸਤੇਮਾਲ ਕਰ ਰਿਹਾ, ਡੀਵਰਮਿੰਗ ਵਗੈਰਾ, ਵੈਕਸੀਨ ਵਗੈਰਾ, ਬੋਡੀ ਵੇਟ ਵਗੈਰਾ। ਤੇ ਆਹ ਜਿਹੜੀ ਖੁਰਲੀ ਮੈਂ ਆਪਦੇ ਆਪ ਹੀ ਘਰ ਦੇ ਵਿੱਚ ਬਣਾ ਲਈ ਤੇ ਥੋੜ੍ਹਾ ਜਿਹਾ ਓਟ ਕਰ ਲਿਆ ਆਪਾਂ, ਤੇ ਮੈਨੂੰ ਇਸ ਚੀਜ਼ ਦਾ ਬਹੁਤ ਲਾਹਾ ਮਿਲ ਰਿਹਾ। ਤਾਂ ਵੀਰੋ, ਇਹੋ ਜਿਹੀਆਂ ਚੀਜ਼ਾਂ ਤੁਸੀਂ ਵੀ ਅਪਣਾਓ, ਤੁਸੀਂ ਵੀ ਆਪਦੇ ਘਰਾਂ ਦੇ ਵਿੱਚ ਘੱਟ ਪੈਸੇ ਦੇ ਵਿੱਚ ਤੇ ਘੱਟ ਪੈਸੇ ਖਰਚੇ ਸ਼ੈੱਡ ਜਿਵੇਂ ਕੋਠੇ ਦੇ ਉੱਤੇ ਪਾ ਕੇ ਸਾਈਡ ਦੇ ਵਿੱਚ ਤੁਸੀਂ ਉਹਨਾਂ ਦੀ ਇਹ ਕਰ ਸਕਦੇ ਹੋ, ਖੁੱਲ੍ਹੀਆਂ ਛੱਡ ਸਕਦੇ ਹੋ। ਨਾਲ ਇੱਕ ਪਾਣੀ ਦਾ ਸਾਈਡ ਤੇ ਲਾਇਆ ਹੋਇਆ, ਇਹਦੇ ਵਿੱਚ ਇੱਕ ਵਾਰੀ ਵੀਰ ਪਾ ਦਿੰਦਾ, ਸ਼ਾਮ ਨੂੰ ਫੇਰ ਪਾ ਦਿੰਦਾ। ਐਵੇਂ ਹੀ ਵੀਰੋ ਕਾਰੋਬਾਰ ਮੁਨਾਫਾ ਲੈਣ ਵਾਸਤੇ ਪੇਜ ਤੇ ਦੇਖੋ। ਧੰਨਵਾਦ।